ਕੀ ਮੰਨਦੇ ਹੋ ਜੀ, ਦਿਓਗੇ ਜ਼ਮੀਨ?
ਨਾ, ਬਿਲਕੁਲ ਨਹੀਂ।
ਕਿਉਂ?
ਨਹੀਂ ਨਹੀਂ, ਵੇਚਣੀ ਨਹੀਂ ਹੈ, ਮਰ ਤਾਂ ਜਾਵਾਂਗੇ।
ਉਹ ਕਹਿੰਦੇ ਪੈਸੇ ਬਹੁਤ ਦੇਵਾਂਗੇ, ਪਲਾਟ ਦੇਵਾਂਗੇ।
ਕੁਛ ਦੇਣ ਜੇ ਚਾਹੇ ਪੰਡ ਦੇ ਵਿੱਚ ਲਕੋ ਲੋ ਤਾਂ ਨਹੀਂ ਦੇਊਂ।
ਦੇਣੀ ਨਹੀਂ ਹੈ?
ਨਾ, ਬਿਲਕੁਲ ਨਹੀਂ। ਗਾਹਾਂ ਕੀ ਖਾਣਗੇ ਪੁੱਤ ਪੁੱਤ, ਆਉਣ ਵਾਲਾ ਵਿਰਸਾ ਕੀ ਖਾਊਗਾ ਹੈ? ਉਹ ਇਹ ਤਾਂ ਠੱਗੀਆਂ ਕਰਦੇ ਆ ਮੋਦੀ, ਉਹਨਾਂ ਦੀਆਂ ਚਾਲਾਂ ਨੂੰ ਅਸੀਂ ਜਾਣਦੇ ਆ। ਅਸੀਂ ਧਰਨੇ ਤੇ ਉੱਥੇ ਹੀ ਰਹੇ ਆ ਦਿੱਲੀ।
ਹੁਣ ਤਾਂ ਭਗਵੰਤ ਮਾਨ ਹੈ।
ਭਗਵੰਤ ਮਾਨ ਤਾਂ ਰੁੜ ਜਾਣਾ, 1.5 ਸਾਲ ਰਹਿ ਗਿਆ।
ਕਿੱਥੇ ਰੁੜ ਜੂਗਾ? ਕਹਿੰਦਾ ਫੇਰ ਆਉਣਾ।
ਖਤਮ ਹੋਏ ਲਾ ਆਜੂ ਦੁਬਾਰੇ, ਮੂੰਹ ਧੋ ਲਵੇ ਟੋਬੇ 'ਚ। ਹਾਂ, ਨਾ ਮੋਦੀ ਢੋਲ ਲਵੇ ਆ ਕੇ ਪੰਜਾਬ 'ਚ। ਇਹ ਜਿਹਾ ਕੋਈ ਨਹੀਂ ਆਊਗਾ। ਅਸੀਂ ਨਾ ਦੇਵਾਂਗੇ, ਜ਼ਮੀਨ ਨਹੀਂ ਦੇਵਾਂਗੇ ਜਿੰਨਾ ਚਿਰ ਜੇ ਉਹਨੇ ਧੱਕੇ ਨਾਲ ਕਿਵੇਂ ਲੈ ਲੈਣਗੇ?
ਧੱਕੇ ਨਾਲ ਲੈਣ ਆਏ?
ਫਿਰ ਤਾਂ ਮਾਰ ਕੇ ਤਾਂ ਕਿਸੇ ਨੂੰ ਕੁਛ ਕਰ ਲੋ, ਮਾਰ ਕੇ ਹੀ ਹੋ ਜੂ।
ਮਰ ਜਾਵਾਂਗੇ, ਜ਼ਮੀਨ ਨਹੀਂ ਦਿੰਦੇ ਹੈ?
ਨਾ।
ਉਹ ਕੋਈ ਮੁੱਖ ਮੰਤਰੀ ਲਾਇਕ ਸੀ, ਉਦੋਂ ਅਸੀਂ ਦੁਖੀ ਹੋਏ ਸੀ, ਉਹਨੂੰ ਵੋਟਾਂ ਪਾ ਬੈਠੇ। ਹੁਣ ਸਾਨੂੰ ਸਜ਼ਾ ਭੁਗਤਦੇ ਆ।
ਹਾਂ, ਉਹ ਕਹਿੰਦਾ 1.5 ਸਾਲ ਰਹਿ ਗਿਆ, ਫੇਰ ਆਊਗੀ ਸਰਕਾਰ।
ਕਿੱਥੇ ਆਊਗੀ? ਤੂੰ ਰੱਬ ਦਾ ਨਾ ਪਿੰਡ ਨਹੀਂ ਬਣਨ ਦੇਣਾ ਸੀ ਉਹਨੂੰ।
ਅੱਛਾ।
ਨਾ ਨਾ।
ਇੰਨਾ ਗੁੱਸਾ ਕਾਹਤੋਂ ਹੈ?
ਉਹ ਗੁੱਸਾ ਜ਼ਮੀਨ ਖੋਹ ਲਈਏ ਸਾਡੇ ਕੋਲ ਕੀ, ਅਸੀਂ ਤਾਂ ਮੰਗਤਿਆਂ ਨੂੰ ਭੈੜਿਆ ਹੱਥ ਕੰਮਦੇ ਆ, ਰੋਟੀ ਕਿੱਥੋਂ ਖਾਵਾਂਗੇ?
ਉਹ ਕਹਿੰਦਾ ਪਲਾਟ ਦੇ ਦਾਂਗੇ ਵਿੱਚ ਇੱਕ ਇੱਕ।
ਪਲਾਟ ਅਸੀਂ ਬੱਟੇ ਖੜਕਾਉਣ ਵਾਲੇ ਨਹੀਂ, ਖੇਤੀ ਵਾਲੇ ਆ ਅਸੀਂ ਤਾਂ। ਐਵੇਂ ਮਰੀ ਜਾਂਦਾ ਮਗਜ ਨੂੰ ਜਿਵੇਂ ਚਿੱਤ ਕਰਦਾ, ਉਹਨੂੰ ਪਤਾ ਹੀ ਨਹੀਂ ਜ਼ਮੀਨ ਦਾ।
ਜੇ ਪੈਸੇ ਵੱਧ ਦੇਣਗੇ ਫੇਰ?
ਫੇਰ ਵੀ ਨਹੀਂ ਦੇਣੀ। ਪਿੰਡੋਂ ਉੱਜੜ ਜਾਂਗੇ ਅਸੀਂ, ਕਿੱਥੇ ਜਾਵਾਂਗੇ?
ਕਿਸੇ ਕੀਮਤ ਵੀ ਨਹੀਂ ਦੇਣੀ?
ਨਾ ਨਾ, ਰੱਬ ਦਾ ਨਾਂ ਲਓ। ਮੇਰਾ ਭਾਵੇਂ ਨਾਂ ਵੀ ਲਿਖ ਲਾ, ਮੈਂ ਪਹਿਲਾਂ ਚੁੰਬੜੂ ਇਹਨਾਂ ਨੂੰ ਸਾਰਿਆਂ ਨੂੰ। ਭਗਵੰਤ ਮਾਨ ਆ ਜੇ ਇੱਕ ਤੈਨੂੰ ਮੈਂ ਹੋਰ ਵੀ ਦੱਸ ਦਿੰਦਾ, ਮੈਂ ਲੋੜ ਰਹਿ ਗਿਆ ਨਾ ਇੱਥੇ ਆਏ ਇਹ ਪਾਰਟੀ ਵਾਲੇ, ਉਹਨਾਂ ਨੂੰ ਮੈਂ ਚੁੰਬੜਨਾ, ਭਾਵੇਂ ਮੈਨੂੰ ਕੁੱਟ ਕੇ ਮਾਰ ਦੇਣ ਪੁਲਿਸ ਵਾਲੇ। ਦੇਖ ਲੈ, ਇਹ ਵੀ ਗੱਲ ਤੈਨੂੰ ਕਹਿ ਗੱਲ।
ਇੰਨਾ ਔਖਾ ਹੈ?
ਹਾਂ, ਮੈਂ ਕਹਿੰਦਾ 80 100 ਸਾਲ ਹੋ ਗਿਆ ਸਾਰੇ ਪਿੰਡ ਦੇ ਬੈਠੇ ਬੈਠੇ, ਕਮਾਈ ਕਰਕੇ ਜ਼ਮੀਨ ਬਣਾਈ ਆ, ਹੁਣ ਖੋਹਦਾ ਉਹ ਸਾਡੀ।
ਵੀਰ ਜੀ, ਅਸੀਂ ਤਾਂ ਜ਼ਮੀਨ ਦੇ ਕੋਈ ਸਾਡੀ ਵੱਟ ਦੇ ਉੱਤੇ ਨਜਾਇਜ਼ ਐ ਡਲੀ ਜੀ ਸਾਡੇ ਜੇ ਨਾ ਡਲੀ ਜੀ ਗਵੰਡੀ, ਤੇ ਅਸੀਂ ਤਾਂ ਉਹਨੂੰ ਨਹੀਂ ਛੱਡਦੇ। ਇਹ ਸਾਡੇ 24,311 ਕਿੱਲੇ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ, ਜਿਹਦੇ 'ਚ ਸਾਡੇ ਸਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਬੰਦਾ ਵੱਢ ਕੇ ਦੱਬ ਦੋ ਹੱਥ ਨੂੰ, ਬੰਦਾ ਫੁੱਟਿਆ ਹੁੰਦਾ। ਜਿਹੜਾ ਇਹ ਕਹਿੰਦਾ ਮੈਂ ਇੱਥੇ ਬਿਲਡਿੰਗਾਂ ਬਣਾ ਦੂੰ। ਤੂੰ ਸੋਚ ਭਲਿਆ ਲੋਕਾਂ ਵੀ ਤੈਨੂੰ ਅਸੀਂ ਵੜਨ ਦੇ ਦਿਆਂਗੇ ਹੈਂ? ਸਾਡੇ ਤਾਂ ਬਜ਼ੁਰਗਾਂ ਨੇ ਗੋਰੇ ਦਵਲ ਤੇ ਇੱਥੋਂ, ਤੂੰ ਤਾਂ ਇੱਥੋਂ ਦਾ ਜੰਮਿਆ, ਕੱਲ ਦਾ ਛੋਕਰਾ ਤੂੰ, ਤੂੰ ਸਾਡੀਆਂ ਜ਼ਮੀਨਾਂ ਦੱਬਣ ਨੂੰ ਫਿਰਦਾ। ਉਹ ਭਲਿਆ ਲੋਕਾਂ, ਤੂੰ ਪਹਿਲਾਂ ਸੋਚ ਤਾਂ ਲੈਂਦਾ, ਘਰੇ ਰਹਿ ਕਰ ਰਹਿੰਦਾ, ਬੇਬੇ ਮੈਂ ਆਹ ਗੱਲ ਕਰ ਲਾਂ ਜੱਟਾਂ ਨਾਲ ਹੈਂ? ਤੂੰ ਕਿਹੜੇ ਸੋਚ ਨਾਲ ਪੈ ਗਿਆ ਜ਼ਮੀਨ ਨੂੰ? ਜਿਹੜੇ ਮੈਂ ਤੈਨੂੰ ਵੀਰ ਜੀ, ਮੈਂ ਆਹ ਹੁਣ ਸਪੀਚ ਕਰਕੇ ਹਟਿਆ, ਮੈਂ ਉੱਥੇ ਵੀ ਕਿਹਾ ਵੀ ਆਪਦੇ ਚਾਚੇ ਤਾਏ ਉਹਨਾਂ ਦੇ ਜਿਹੜੇ ਆਪਾਂ ਮੋਦੀ ਹੈ, ਅਮਿਤ ਸ਼ਾਹ, ਇਹਦੇ ਚਾਚੇ ਤਾਏ ਹੀ ਨੇ। ਜੇ ਉਹ ਕਹਿੰਦੇ ਆ ਭਗਵੰਤ ਮਾਨ ਕਹਿੰਦੇ ਦਿਨ ਆ ਤਾਂ ਕਹਿੰਦਾ ਦਿਨ ਆ, ਜੇ ਕਹਿੰਦੇ ਰਾਤ ਆ ਤਾਂ ਰਾਤ ਆ। ਇਹ ਪਿੱਛੇ ਜੇ ਕਹਿੰਦਾ ਮੈਂ 3 ਸਾਲ ਦਾ ਮੁੱਖ ਮੰਤਰੀ ਬਣ ਗਿਆ।
ਕੈਪਟਨ ਅਮਰਿੰਦਰ ਸਿੰਘ ਨੇ ਇਹਨੂੰ ਕਿਹਾ ਸੀਗਾ ਵੀ ਤੈਨੂੰ ਸਿਆਸਤ ਦਾ ਊੜਾ ਆੜਾ ਵੀ ਨਹੀਂ ਆਉਂਦਾ। ਇਹ ਕਹਿੰਦਾ ਮੈਂ 3 ਸਾਲ ਦਾ ਮੁੱਖ ਮੰਤਰੀ ਬਣ ਗਿਆ। ਕੈਪਟਨ ਸਾਹਿਬ ਦੇ ਇਹ ਜੇ ਕਹੀਏ ਨਾ ਵੀ ਪੈਰਾਂ ਦੀ ਮਿੱਟੀ ਜਿਹੜਾ ਦੇ ਬਰਾਬਰ ਹੈਗਾ, ਓਨਾ ਵੀ ਹੈ ਨਹੀਂ। ਇਹ ਆਪਦੇ ਆਪ ਨੂੰ ਬਹੁਤ ਸਿਆਸਤਦਾਨ, ਬਹੁਤ ਆਗੂ, ਬਹੁਤ ਸੁਲਝਿਆ ਆਗੂ ਸਮਝਦਾ ਬਈ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਸੁਲਝਿਆ, ਪਰ ਨਹੀਂ, ਇਹ ਭੰਡਪੁਣਾ ਕਰਨ ਜਾਣਦਾ ਸੀ, ਭੰਡਪੁਣਾ ਹੀ ਕਰਦਾ ਆਇਆ। ਇਹ ਭੰਡਾਂ ਵਾਲੀਆਂ ਗੱਲਾਂ ਕਰਕੇ ਹੀ ਸਾਨੂੰ ਮਗਰ ਲਾ ਕੇ, ਅਸੀਂ ਭੋਲੇ ਸੀ, ਅਸੀਂ ਦੁਖੀ ਸੀਗੇ, ਅਸੀਂ ਦੁਖੀ ਸੀਗੇ ਪਿਛਲੀਆਂ ਸਰਕਾਰਾਂ ਤੋਂ, ਅਕਾਲੀ ਕਾਂਗਰਸ ਤੋਂ। ਉਹ ਸਾਨੂੰ ਸਤਾਇਆ ਪਿਆ ਸੀ। ਉਹ ਜਿਵੇਂ ਕਹਾਵਤ ਨਹੀਂ ਵੀ ਉੱਤਰ ਕਾਟੋ ਮੈਂ ਚੜ੍ਹਾਂ, ਉਸ ਕਹਾਵਤ ਨਾਲ ਕਦੇ 5 ਸਾਲ ਉਹ ਲਾ ਜਾਂਦੇ ਸੀ, 5 ਸਾਲ ਉਹ ਲਾ ਜਾਂਦੇ ਸੀ, ਪਰ ਅੰਦਰੋਂ ਘਿਓ ਖਿਚੜੀ ਇੱਕੋ ਹੀ ਸੀ, ਅੰਦਰੋਂ ਰਿਸ਼ਤੇਦਾਰੀਆਂ ਇੱਕੋ ਸੀ, ਅੰਦਰੋਂ ਇਹ ਆਥਣ ਸ਼ਾਮ ਨੂੰ ਇਕੱਠੇ ਹੁੰਦੇ ਸੀ।
ਮਤਲਬ ਇਹ ਕਹਿੰਦੇ ਫਾਇਦਾ ਬਹੁਤ ਹੋਣਾ, ਐਵੇਂ ਗੁੰਮਰਾਹ ਕਰਦੇ ਆ ਕਈ ਬੰਦੇ। ਇਹ ਪਾਲਿਸੀ ਦਾ ਕਿਸਾਨਾਂ ਨੂੰ ਫਾਇਦਾ ਹੀ ਬਹੁਤ ਹੋਣਾ ਹੈ, ਲੱਗਦਾ ਤੁਹਾਨੂੰ?
ਜੇ ਸਾਨੂੰ ਇੰਨਾ ਫਾਇਦਾ ਹੋਣ ਦਾ, ਸਾਡੇ ਲੁਧਿਆਣੇ ਜਿਹੜੇ 'ਚ 8 ਤੋਂ 10 ਕਰੋੜ ਤੱਕ ਕਿੱਲੇ ਦੀ ਜ਼ਮੀਨ ਦਾ ਰੇਟ ਇਸ ਟਾਈਮ,
ਹਾਂ ਹਾਂ
ਤੇ ਅਸੀਂ ਵੇਚ ਨਾ ਦਿੰਦੇ ਆਪ ਹੀ?
ਹਾਂ।
ਸਾਨੂੰ ਨਹੀਂ ਪਤਾ। ਅਸੀਂ ਉਹ ਜਿਹੜੇ ਇੰਨੀ ਮਹਿੰਗੀ ਪੈਲੀ ਨਹੀਂ ਅਸੀਂ ਵੇਚ ਰਹੇ, ਕਾਹਦੇ ਵਾਸਤੇ? ਆਉਣ ਵਾਲੀਆਂ ਜਨਰੇਸ਼ਨਾਂ ਨੂੰ ਬਚਾਉਣ ਦੀ ਖਾਤਰ। ਅਸੀਂ ਇਕੱਲੇ ਦਾਣੇ ਨਹੀਂ ਖਾਣੇ, ਅਸੀਂ ਮਿਹਨਤ ਵੀ ਕਰਨੇ ਆ, ਅਸੀਂ ਮਿਹਨਤ ਕਸ਼ ਹਾਂ। ਮਿਹਨਤਾਂ ਕਰਕੇ ਹੀ ਸਾਡੇ ਬਜ਼ੁਰਗਾਂ ਨੇ ਇਹ ਬਣਾਈਆਂ ਨੇ। ਇਹ ਲੁਧਿਆਣੇ ਜ਼ਿਲ੍ਹੇ 'ਚ ਤਾਂ ਵੀਰ ਜੀ ਤੁਸੀਂ ਸ਼ਾਇਦ ਦੇਖਿਆ ਹੋਣੇ ਆ, ਇੱਥੇ ਦਾ ਬਰੋਟਿਆਂ ਤੋਂ ਵੀ ਉੱਚੇ ਉੱਚੇ ਟਿੱਬੇ ਸੀਗੇ, ਜਿਹੜੇ ਕਿ ਸਾਡੇ ਬਜ਼ੁਰਗਾਂ ਨੇ ਬਲਦਾਂ ਨਾਲ ਹੱਥੀਂ ਹੱਥੀਂ ਵਾਹ ਕੇ, ਉਹ ਟਿੱਬੇ ਕਰਾ ਕੇ ਉਹਨਾਂ ਝੋਨਾ ਲੱਗਦਾ ਕਰਤਾ, ਪੱਧਰ ਕਰਤੇ ਇੱਕ ਥਾਂ।
ਬਿਲਕੁਲ।
ਜਿਹੜੀ ਸਾਡੀ ਏਡੀ ਵੱਡੀ ਮਿਹਨਤ।
ਤੇ ਹੁਣ ਇਹ ਖੋਹਣ ਆ ਗਏ ਫਿਰ।
ਹਾਂ, ਖੋਹਣ ਆਇਆ ਇਹ ਚੋਰੀ ਚਪੋਰੀ ਖੋਹਣ ਆਇਆ। ਇਹ ਕਹਿੰਦਾ ਲੋਕਾਂ ਨੂੰ ਮੈਂ ਐਂ ਕਰਾ ਦੂੰ। ਅਸੀਂ 1000 ਗਜ ਦੇ ਵਿੱਚ ਕੀ ਇੱਟਾਂ ਪੱਥਣੀਆਂ? ਅਸੀਂ 1000 ਗਜ 'ਚ ਇੱਟਾਂ ਖਾਵਾਂਗੇ, ਗਾਰਾ ਖਾਵਾਂਗੇ? ਸਾਡੇ ਜਵਾਕ ਕੀ ਕਰਨਗੇ? ਆਹ ਚੰਡੀਗੜ੍ਹ ਇਲਾਕਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਆਹ ਦੇਖੋ ਮੋਹਾਲੀ ਇਲਾਕੇ ਦਾ, ਨਿਊ ਚੰਡੀਗੜ੍ਹ ਦਾ ਕੀ ਹਾਲ ਬਣਾਤਾ। ਕਿੱਥੇ ਗਈਆਂ ਜ਼ਮੀਨਾਂ ਉਹ? ਸਾਡੇ ਇਸ ਇਲਾਕੇ 'ਚ, ਮੈਂ ਮੋਹੀ ਪਿੰਡ ਦਾ ਆ, ਤੁਸੀਂ ਲੁਧਿਆਣੇ ਤੋਂ ਮੁੱਲਾਂਪੁਰ ਵੱਲ ਨੂੰ ਜਾਓ, ਕਿੰਨੀਆਂ ਕਲੋਨੀਆਂ ਕੱਟੀਆਂ ਪਈਆਂ, ਸਾਰੀਆਂ ਵਿਹਲੀਆਂ ਪਈਆਂ। ਮੈਨੂੰ ਦਿਖਾਓ ਕਿਹੜੇ 'ਚ ਕੁਆਟਰ ਬਣ ਗਏ, ਕਿਹੜੀ ਕਲੋਨੀ ਇਹਨਾਂ ਦੀ ਵਿਕਸਿਤ ਹੋ ਗਈ, ਕਿਹੜੀ ਕਲੋਨੀ ਇਹਨਾਂ ਦੀ ਵਿਕ ਗਈ। ਸਾਰੀਆਂ ਦੀਆਂ ਸਾਰੀਆਂ ਹੁਣ ਸਾਡੇ ਹੀ ਕਿਸਾਨ ਵੀਰ ਉਹਨਾਂ ਕਲੋਨੀਆਂ 'ਚ ਖੇਤੀ ਕਰਕੇ ਦਿੰਦੇ ਆ ਇਹਨਾਂ ਨੂੰ। ਇਹ ਕਹਿੰਦਾ ਮੈਂ ਇੰਨੇ ਪਿੰਡ ਬਦਲ ਕੇ ਮੈਂ ਐਂ ਕਰ ਦੂੰ।
ਵੜਨ ਦਿਓਗੇ?
ਨਾ ਜੀ ਨਾ, ਅਸੀਂ ਕੋਈ ਵੱਟ ਤੇ ਨਹੀਂ ਚੜ੍ਹਨ ਦਿੰਦੇ, ਵੱਟ ਤੇ ਨਹੀਂ ਚੜ੍ਹਨ ਦਿੰਦੇ ਇਹਨਾਂ ਨੂੰ। ਵੜਨਾ ਬਹੁਤ ਦੂਰ ਦੀ ਗੱਲ ਆ।